ਅੱਜ ਅਸੀਂ ਬਣਾਉਣੇ ਜੀ ਬੈਂਗਣ ਦਾ ਭੜਥਾ। ਇਹ ਦੇਖੋ, ਅਸੀਂ ਬੈਂਗਣਾਂ ਨੂੰ ਇਸ ਤਰ੍ਹਾਂ ਗੈਸ 'ਤੇ ਰੱਖ ਕੇ, ਸਿਮ ਗੈਸ ਕਰਕੇ ਭੁੰਨੀ ਜਾਂਦੇ ਹਾਂ ਬੈਂਗਣਾਂ ਨੂੰ। ਅੱਧਾ ਕਿਲੋ ਅਸੀਂ ਬੈਂਗਣ ਲਿਆਂਦੇ ਸੀਗੇ ਅਤੇ ਇਹਨਾਂ ਨੂੰ ਹੁਣ ਅਸੀਂ ਗੈਸ ਦੇ ਉੱਪਰ ਸਿਮ ਗੈਸ ਕਰਕੇ ਭੁੰਨ ਲਾਂਗੇ। ਅਤੇ ਇਹ ਦੋ ਅਸੀਂ ਭੁੰਨੀ ਜਾਂਦੇ ਹੈਗੇ ਅਤੇ ਇੱਕ ਅਸੀਂ ਇਹ ਦੇਖੋ ਭੁੰਨ ਲਿਆ ਗਾ, ਫਿਰ ਇਹਦੇ ਅਸੀਂ ਛਿਲਕੇ ਉਤਾਰ ਲਾਂਗੇ। ਇਹ ਦੇਖੋ, ਅਸੀਂ ਇਸ ਤਰ੍ਹਾਂ ਜਿਹੜੇ ਬੈਂਗਣਾਂ ਨੂੰ ਭੁੰਨ ਲਿਆ ਗਾ, ਹੁਣ ਇਹਨਾਂ ਦਾ ਹੌਲੀ ਹੌਲੀ ਅਸੀਂ ਕਰਦ ਦੀ ਮਦਦ ਦੇ ਨਾਲ ਇਸ ਤਰ੍ਹਾਂ ਜਿਹੜਾ ਛਿਲਕਾ ਇਹ ਉਤਾਰ ਲਾਂਗੇ। ਉੱਪਰੋਂ ਉੱਪਰੋਂ ਇਹਨਾਂ ਨੂੰ ਛਿੱਲ ਲਾਂਗੇ, ਬਰੀਕ ਬਰੀਕ ਜਿਹੜਾ ਛਿਲਕਾ ਹੈਗਾ। ਇਸ ਤਰ੍ਹਾਂ ਅਸੀਂ ਸਾਰੇ ਬੈਂਗਣਾਂ ਦਾ ਛਿਲਕਾ ਜਿਹੜਾ ਕੀ ਉਹ ਉਤਾਰ ਲਾਂਗੇ। ਇਹ ਹੁਣ ਅਸੀਂ ਜਿਹੜਾ ਭੜਥੇ ਵਾਸਤੇ ਬੈਂਗਣ ਆ ਜਿਹੜੇ ਅਸੀਂ ਕੀ ਦੇਖੋ ਇਹ ਛਿੱਲ ਲਏ ਹੈਗੇ, ਇਸ ਤਰ੍ਹਾਂ ਬਣ ਗਏ ਸਾਡੇ ਛਿਲਕੇ। ਅਤੇ ਇੱਧਰ ਅਸੀਂ ਸਮਾਨ ਜਿਹੜਾ ਲਿਆ, ਹਰੀਆਂ ਮਿਰਚਾਂ ਲਈਆਂ ਗੀਆਂ ਅਤੇ ਇਹ ਹੈਗਾ ਅਦਰਕ ਅਤੇ ਸਾਡਾ ਲਸਣ ਹੈਗਾ ਅਤੇ ਇਹ ਅਸੀਂ ਪਿਆਜ਼ ਲਏ ਨੇਗੇ। ਹੁਣ ਸਭ ਤੋਂ ਅਤੇ ਟਮਾਟਰ ਵੀ ਪਾਵਾਂਗੇ ਵਿੱਚ। ਅਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਕੜਾਹੀ ਦੇ ਵਿੱਚ ਇੱਧਰ ਅਸੀਂ ਤੇਲ ਗਰਮ ਕਰਨਾ ਰੱਖ ਲਿਆ ਗਾ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ ਪਹਿਲਾਂ। ਉਹ ਤੋਂ ਬਾਅਦ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ ਅਤੇ ਨਾਲ ਦੀ ਨਾਲ ਹੀ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਪਹਿਲਾਂ ਲਸਣ ਪਾਵਾਂਗੇ ਅਤੇ ਨਾਲ ਹੀ ਅਸੀਂ ਲਸਣ ਨੂੰ ਹਲਕਾ ਜਿਹਾ ਬਸ ਅਸੀਂ ਗਰਮ ਕਰਨਾ ਹੈਗਾ, ਜ਼ਿਆਦਾ ਨਹੀਂ ਭੁੰਨਦੇ ਲਸਣ ਨੂੰ, ਹਲਕਾ ਜਿਹਾ ਫਰਾਈ ਹੋ ਜਾਊਗਾ, ਫਿਰ ਅਸੀਂ ਇਹਦੇ ਵਿੱਚ ਅਦਰਕ ਪਾ ਦਾਂਗੇ। ਪਿਆਜ਼ਾਂ ਦੀ ਮਾਤਰਾ ਅਸੀਂ ਵੱਧ ਘੱਟ ਵੀ ਪਾ ਸਕਦੇ ਹਾਂ। ਜੇ ਅਸੀਂ ਵੱਧ ਪਿਆਜ਼ ਪਾਵਾਂਗੇ ਤਾਂ ਜਿਹੜਾ ਟੇਸਟ ਹੈ ਇਹ ਹੋਰ ਵੀ ਜ਼ਿਆਦਾ ਵਧੀਆ ਬਣਦਾ ਹੈਗਾ ਭੜਥੇ ਦਾ। ਲਓ ਜੀ, ਪਿਆਜ਼ ਸਾਡੇ ਭੁੱਜ ਗਏ ਹੁਣ। ਬਹੁਤ ਜ਼ਿਆਦਾ ਅਸੀਂ ਪਿਆਜ਼ ਨਹੀਂ ਬਰਾਊਨ ਕਰਨੇ।
ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਦੇ ਨਾਲ ਹੀ ਅਸੀਂ ਇਹਦੇ ਵਿੱਚ ਨਮਕ ਤੇ ਮਿਰਚਾਂ ਪਾ ਦਾਂਗੇ। ਅਸੀਂ ਹਲਦੀ ਤੇ ਗਰਮ ਮਸਾਲਾ, ਧਨੀਆ ਪਾਇਆ ਗਾ ਤੇ ਨਮਕ ਤੇ ਮਿਰਚ ਪਾਈ ਹੈਗੀ ਸਵਾਦ ਅਨੁਸਾਰ। ਨਮਕ ਮਿਰਚ ਜਿੰਨਾ ਕੁ ਅਸੀਂ ਵੱਧ ਘੱਟ ਨਮਕ ਮਿਰਚ ਖਾਂਦੇ ਹਾਂ, ਉਸ ਤਰ੍ਹਾਂ ਹੀ ਪਾ ਲਓ। ਬਾਕੀ ਅਸੀਂ ਮਸਾਲੇ ਪਾਉਣੇ ਹੀ, ਹਲਦੀ, ਧਨੀਆ ਤੇ ਗਰਮ ਮਸਾਲਾ। ਮਸਾਲੇ ਥੋੜ੍ਹੇ ਜਿਹੇ ਮਸਾਲੇ ਜਦੋਂ ਸਾਡੇ ਹੁਣ ਭੁੱਜ ਗਏ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਸਾਡੇ ਇਹ ਭੁੱਜੇ ਹੋਏ ਬੈਂਗਣ। ਦੇਖੋ, ਇਸ ਤਰ੍ਹਾਂ ਅਸੀਂ ਛਿੱਲ ਕੇ ਇਹ ਰੱਖ ਲਏ ਸੀਗੇ ਭੁੰਨ ਕੇ ਗੈਸ 'ਤੇ। ਹੁਣ ਅਸੀਂ ਇਹਦੇ ਵਿੱਚ ਇਹ ਰਲਾ ਦਾਂਗੇ। ਜਦੋਂ ਹੁਣ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਚੁੱਲ੍ਹੇ ਦੀ ਅੱਗ ਦੇ ਉੱਪਰ ਭੁੰਨਦੇ ਹੁੰਦੇ ਸੀਗੇ, ਕੋਲਿਆਂ ਦੇ ਉੱਪਰ, ਮਿੱਠੇ ਮਿੱਠੇ ਸੇਕ 'ਤੇ, ਗੋਹਿਆਂ ਦੇ ਸੇਕ 'ਤੇ ਵੀ ਭੁੰਨ ਲੈਂਦੇ ਸੀਗੇ। ਪਰ ਹੁਣ ਚੁੱਲ੍ਹੇ ਜਿਹੜੇ ਬੰਦ ਕਰ ਰੱਖੇ ਹੈਗੇ ਗੋਹੇ, ਅੱਜ ਕੱਲ੍ਹ ਦੇ ਬੱਚੇ ਨਹੀਂ ਪਸੰਦ ਕਰਦੇ, ਅਤੇ ਫਿਰ ਅਸੀਂ ਗੈਸ 'ਤੇ ਵੀ ਇਸ ਤਰ੍ਹਾਂ ਭੁੰਨ ਸਕਦੇ ਹਾਂ। ਇਹ ਅਸੀਂ ਥੋੜ੍ਹੀ ਦੇਰ ਜਦੋਂ ਭਾਫ 'ਤੇ ਰੱਖਾਂਗੇ ਨਾ, ਤਾਂ ਸਾਰੇ ਜਿਹੜੇ ਬੈਂਗਣ ਨੇ ਇਹ ਸਾਰੇ ਇਹਦੇ ਵਿੱਚ ਉਹ ਹੋ ਜਾਣਗੇ, ਮਿਕਸ ਅਪ ਹੋ ਜਾਣਗੇ। ਥੋੜ੍ਹੀ ਜਿਹੀ ਭਾਫ ਲਵਾਉਣੇ ਹੁਣ ਅਸੀਂ ਇਹਨੂੰ ਸਿਮ 'ਤੇ ਕਰਕੇ ਨਾ ਬੰਦ ਕਰ ਦਿਆਂਗੇ। ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਕੇ ਨਾ ਤੇ ਗੈਸ ਸਿਮ ਕਰ ਦਾਂਗੇ, ਭਾਫ ਦੇ ਉੱਪਰ ਪਕਾਵਾਂਗੇ। ਲਓ ਜੀ, ਸਾਡਾ ਭੜਥਾ ਬਣ ਕੇ ਹੁਣ ਤਿਆਰ ਹੈ। ਤੁਸੀਂ ਵੀ ਬਣਾ ਕੇ ਦੇਖੋ ਇਸ ਸਟਾਈਲ ਨਾਲ ਭੜਥਾ, ਬਹੁਤ ਸਵਾਦ ਬਣਦਾ ਹੈਗਾ। ਮੈਂ ਵੀ ਆਪਦੀ ਮੰਮੀ ਤੋਂ ਸਿੱਖਿਆ ਸੀ ਇਹ ਭੜਥਾ ਬਣਾਉਣਾ। ਮੇਰੀ ਮੰਮੀ ਬਹੁਤ ਸਵਾਦ ਬਣਾਉਂਦੀ ਸੀ ਭੜਥਾ, ਸਾਰੇ ਉਂਗਲਾਂ ਚੱਟਦੇ ਰਹਿ ਜਾਂਦੇ ਸੀ। ਇਹ ਮੇਰੀ ਮੰਮੀ ਦੀ ਰੈਸਪੀ ਹੈ। ਲਓ ਜੀ, ਸਾਰਾ ਘਿਓ ਤੇਲ ਛੱਡ ਗਿਆ ਸਾਡਾ ਭੜਥਾ, ਤੇ ਇਹਦੇ ਵਿੱਚ ਅਸੀਂ ਹੁਣ ਹਰਾ ਧਨੀਆ ਪਾ ਸਕਦੇ ਹਾਂ।